ਅੱਜ civil hospital ਦੇ ਵਿੱਚ ਮੌਜੂਦ ਆ, ਜਿੱਥੇ ਕਿ ਤੁਹਾਨੂੰ ਦਿਖਾਵਾਂਗੀ ਕਿ civil hospital ਦੀ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਰੋਡ ਜਿਹੜੀ ਹੈ ਪੁੱਟੀ ਹੋਈ ਹੈ, ਯਾਨੀ ਕਿ ਰੋਡ ਜਿਹੜੀ ਹੈ, ਸੜਕ ਜਿਹੜੀ ਹੈ ਬਣਾਈ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਗੱਲ ਕਰ ਲਈਏ ਲੋਕਾਂ ਦੀ ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਲੋਕਾਂ ਨੂੰ ਜਿਹੜਾ ਆ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਐਂਬੂਲੈਂਸ ਦੀ ਜੇ ਮੈਂ ਗੱਲ ਕਰਾਂ ਸੋ ਕਾਫੀ ਜ਼ਿਆਦਾ ਐਂਬੂਲੈਂਸ ਦੇ ਨਾਲ ਨਾਲ ਕਾਫੀ ਜੇ ਅ, ਜੇ ਗੱਲ ਕਰੀਏ ਟ੍ਰੈਫਿਕ ਦੀ, ਕਾਫੀ ਜ਼ਿਆਦਾ ਜਾਮ ਜਿਹੜਾ ਲੱਗ ਜਾਂਦਾ ਹੈ। ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦੀ ਜਿਹੜੀਆਂ ਤਸਵੀਰਾਂ ਹੈ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਾਮ ਲੱਗ ਜਾਂਦਾ ਹੈ। ਜਾਮ ਲੱਗਣ ਦੀ ਜੇ ਮੈਂ ਗੱਲ ਕਰਾਂ ਸੋ ਇਹ ਸੜਕ ਜਿਹੜੀ ਹੈ ਬਣਾਈ ਜਾ ਰਹੀ ਹੈ, ਇਸ ਤੋਂ ਬਾਅਦ ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਕਾਫੀ ਅਰਸੇ ਬਾਅਦ ਜਿਹੜੀ ਇਹ ਸੜਕ ਬਣਨ ਲੱਗੀ ਹੈ, ਜਿਸ ਤੋਂ ਬਾਅਦ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਲੋਕਾਂ ਦੀ ਜਿਹੜੇ ਮੈਂ ਗੱਲ ਕਰਾਂ ਕਿ ਆਉਣ ਲਈ ਜਾਂ ਜਾਣ ਲਈ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਸੁਰੱਖਿਆ ਦਾ ਜਿਹੜਾ ਹੈ ਸਮਾਧਾਨ ਨਹੀਂ ਕੀਤਾ ਗਿਆ। ਕਾਫੀ ਲੋਕ ਜਿਹੜੇ ਨੇ ਇੱਥੇ ਖੱਜਲ ਖੁਆਰ ਹੋ ਰਹੇ ਨੇ, ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਸੋ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਜਾਮ ਜਿਹੜਾ ਹੈ ਲੱਗਿਆ ਹੋਇਆ ਹੈ, ਗੱਡੀਆਂ ਜਿਹੜੀਆਂ ਨੇ ਇੱਥੇ ਖੜੀਆਂ ਹੋਈਆਂ ਨੇ। ਦੂਜੇ ਪਾਸੇ ਦੀ ਮੈਂ ਗੱਲ ਕਰਾਂ ਸੋ ਦੂਜੇ ਪਾਸੇ ਅ, ਦੀ ਜੇ ਮੈਂ ਗੱਲ ਕਰਾਂ ਸੋ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਇੱਕ ਤਰ੍ਹਾਂ ਇੱਕ, ਇੱਕ ਸਾਈਡ ਜਿਹੜਾ ਹੈ ਰਾ- ਰਾਹ ਜਿਹੜਾ ਹੈ ਬਲੌਕ ਕਰ ਦਿੱਤਾ ਗਿਆ ਹੈ, ਯਾਨੀ ਕਿ ਆਉਣ ਤੇ ਜਾਣ ਵਾਲਾ ਦੋਨਾਂ ਪਾਸੇ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਦੂਜੇ ਪਾਸੇ ਜਿਹੜੇ ਹੈ ਮੈਂ ਗੱਲ ਕਰਾਂ ਗੱਡੀਆਂ ਜਿਹੜੀਆਂ ਨਿਕਲ ਰਹੀਆਂ ਨੇ, ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਟ੍ਰੈਫਿਕ ਦੀ ਕਾਫੀ ਜ਼ਿਆਦਾ ਸਮੱਸਿਆ ਜਿਹੜੀ ਹੈ ਹੋ ਰਹੀ ਹੈ। ਐਂਬੂਲੈਂਸ ਦੀ ਜੇ ਮੈਂ ਗੱਲ ਕਰਾਂ ਸੋ ਕਾਫੀ ਪੇਸ਼ੈਂਟ ਜਿਹੜੇ ਨੇ ਐਂਬੂਲੈਂਸ ਦੇ ਰਾਹੀਂ ਇਸ ਹਸਪੀਟਲ ਦੇ ਵਿੱਚ ਪਹੁੰਚਦੇ ਨੇ, ਤਾਂ ਕਾਫੀ ਜ਼ਿਆਦਾ ਦਿੱਕਤ ਜਿਹੜੀ ਹੈ ਉਹਨਾਂ ਨੂੰ ਹੋਊਗੀ, ਕਿਉਂਕਿ ਐਂਬੂਲੈਂਸ ਜਿਹੜੀਆਂ ਨੇ ਦਿਨ ਰਾਤ ਇੱਥੇ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਿਸ ਤੋਂ ਬਾਅਦ ਤੁਹਾਡੀ ਗੱਲ ਕਰ ਲਈਏ ਇਸ ਸੜਕ ਦੀ ਤਾਂ ਤੁਹਾਨੂੰ ਦੱਸ ਦਈਏ ਸੜਕ ਜਿਹੜੀ ਹੈ ਬਣ ਰਹੀ ਹੈ, ਜਿਸ ਤੋਂ ਬਾਅਦ ਕਾਫੀ ਲੋਕਾਂ ਨੂੰ ਜਿਹੜਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੇ ਤੱਕ ਦੀ ਮੈਂ ਗੱਲ ਕਰਾਂ ਐਂਬੂਲੈਂਸ, ਸੋ ਬਿਲਕੁਲ ਐਂਬੂਲੈਂਸ ਜਿਹੜੀਆਂ ਨੇ ਜਦੋਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਾਫੀ ਕਾਫੀ ਸਮਾਂ ਜਿਹੜਾ ਹੈ ਇਸ ਜਾਮ ਦੇ ਵਿੱਚ ਫਸੇ ਹੋਏ ਨੂੰ ਲੱਗ ਜਾਂਦਾ ਹੈ। ਯਾਨੀ ਕਿ ਜਿਹੜਾ ਸੜਕ ਬਣਨ ਦੇ ਨਾਲ ਕਾਫੀ ਜ਼ਿਆਦਾ ਦਿੱਕਤ ਜਿਹੜੀ ਹੈ ਆ ਰਹੀ ਹੈ, ਕਿਉਂਕਿ ਕਾਫੀ ਜ਼ਿਆਦਾ ਲੌਂਗ ਟਾਈਮ ਦੇ ਬਾਅਦ ਇਹ ਜਿਹੜੀ ਸੜਕ ਹੈ ਬਣ ਰਹੀ ਹੈ, civil hospital ਦੀ ਸੜਕ ਤੋਂ ਇਹ ਜਿਹੜੀ ਹੈ ਬਣ ਰਹੀ ਹੈ। ਇੱਕ ਪਾਸੇ ਜੇ ਮੈਂ ਗੱਲ ਕਰਾਂ ਸੜਕ ਬਣ ਰਹੀ ਹੈ, ਦੂਜੇ ਪਾਸੇ ਜੇ ਮੈਂ ਗੱਲ ਕਰਾਂ ਕਾਫੀ ਜ਼ਿਆਦਾ ਪੇਸ਼ੈਂਟਸ ਦੀ ਜੇ ਮੈਂ ਗੱਲ ਕਰਾਂ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਂਬੂਲੈਂਸ ਜਦੋਂ ਆਉਂਦੀ ਹੈ ਤੇ ਐਂਬੂਲੈਂਸ ਜਿਹੜੀਆਂ ਨੇ ਕਾਫੀ ਸਮੇਂ ਤੱਕ ਉਸ ਜਾਮ ਦੇ ਵਿੱਚ ਜਿਹੜੀਆਂ ਨੇ ਫਸੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਸੋ ਆ ਤੁਸੀਂ ਦੇਖ ਸਕਦੇ ਹੋ ਕੰਮ ਬਿਲਕੁਲ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਹਜੇ ਤੱਕ ਇਸ ਚੀਜ਼ ਦੀ ਜਿਹੜੀ ਪੁਸ਼ਟੀ ਨਹੀਂ ਕੀਤੀ ਗਈ ਹੈ ਕਿੰਨੇ ਕੁ ਟਾਈਮ ਤੱਕ ਇਹ ਸੜਕ ਜਿਹੜੀ ਹੈ ਕੰਪਲੀਟ ਕਰ ਦਿੱਤੀ ਜਾਊਗੀ। ਇਸ ਦੇ ਨਾਲ ਅਸੀਂ ਐਸਐਮਓ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸੜਕ ਜਿਹੜੀ ਹੈ ਕਿੰਨੀ ਤਰੀਕ ਤੱਕ ਜਿਹੜੀ ਹੈ ਬਣਾ ਬਣਾ ਕੇ ਤਿਆਰ ਕਰ ਦਿੱਤੀ ਜਾਊਗੀ, ਕਿਉਂਕਿ ਲਗਾਤਾਰ ਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਆ ਤੁਸੀਂ ਦੇਖ ਸਕਦੇ ਹੋ ਜਦੋਂ ਤੁਸੀਂ civil hospital ਦੇ ਵਿੱਚ ਐਂਟਰੀ ਕਰਦੇ ਹੋ ਤੇ ਉਧਰ ਯਾਨੀ ਕਿ ਐਂਡਿੰਗ ਤੱਕ ਸੜਕ ਜਿਹੜੀ ਹੈ ਪੁੱਟੀ ਹੋਈ ਹੈ। ਸੜਕ ਬਿਲਕੁਲ ਨਵੇਂ ਸਿਰੇ ਨਾਲ ਤਿਆਰ ਕੀਤੀ ਜਾ ਰਹੀ ਹੈ, ਬਣ ਰਹੀ ਹੈ, ਪਰ ਕਿਤੇ ਨਾ ਕਿਤੇ ਗੱਲ ਕਰ ਲਈਏ ਕਾਫੀ ਲੋਕਾਂ ਨੂੰ ਜਿਹੜੇ ਆ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। civil hospital ਦੇ ਵਿੱਚ ਸਾਡੇ ਨਾਲ ਐਸਐਮਓ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਹੋ?
ਬੜੀਆ।
ਸਰ, ਰੋਡ ਜਿਹੜੀ ਪੁੱਟੀ ਗਈ ਹੈ, ਨਵੀਂ ਸੜਕ ਜਿਹੜੀ ਬਣ ਰਹੀ ਹੈ, ਕਾਫੀ ਟਾਈਮ ਬਾਅਦ ਬਣ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਸੜਕ ਬਾਰੇ?
ਹਾਂ, ਇਹ ਸੜਕ ਜਿਹੜੀ ਹੈਗੀ ਆ ਜਿਹੜੀ ਪੁੱਟੀ ਗਈ ਹੈ, ਇਹਦੇ ਨਾਲ ਲੋਕਾਂ ਨੂੰ ਤੇ ਥੋੜ੍ਹੀ ਮੁਸ਼ਕਿਲ ਜ਼ਰੂਰ ਆ ਰਹੀ ਹੈ।
ਹੂੰ
ਐਂਡ ਪੀ ਡਬਲਿਊ ਡੀ ਵਾਲੇ ਇਹਨੂੰ ਬਣਾ ਰਹੇ ਆ ਔਰ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਵਿਦਇਨ ਏ ਵੀਕ ਜਿਹੜਾ ਹੈਗਾ ਉਹਨੂੰ ਪੂਰਾ ਕਰ ਦੇਣਗੇ।
ਹੂੰ
ਜੇ ਆਪਾਂ ਬਿਹਤਰ ਕੱਲ੍ਹ ਦੇਖਣਾ ਚਾਹੁੰਦੇ ਹਾਂ ਤਾਂ ਥੋੜ੍ਹੀ ਅੱਜ ਡਿਫੀਕਲਟੀ ਜਿਹੜੀ ਆਪਾਂ ਨੂੰ ਸਹਿਣੀ ਹੀ ਪਏਗੀ।
ਬਿਲਕੁਲ। ਸਰ, ਕਿੰਨੇ ਟਾਈਮ ਸਮਾਂ ਜਿਹੜਾ ਦਿੱਤਾ ਗਿਆ ਕਿ ਕਿੰਨੇ ਟਾਈਮ ਦੇ ਵਿੱਚ ਇਹ ਸੜਕ ਜਿਹੜੀ ਹੈ ਤਿਆਰ ਹੋ ਜੂਗੀ? ਕਿੰਨੇ ਕੁ ਇੱਕ ਹਫਤੇ ਦਾ ਜਿਵੇਂ ਤੁਸੀਂ ਕਹਿ ਰਹੇ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਕਿ ਇੱਕ ਹਫਤੇ ਦਾ ਸਮੇਂ ਲ- ਦਿੱਤਾ ਗਿਆ, ਤੁਹਾਨੂੰ ਲੱਗ ਰਿਹਾ ਇੱਕ ਹਫਤੇ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਕੰਪਲੀਟ ਹੋ ਜੂਗੀ?
ਹਾਂ, ਮੇਰੇ accordingly within seven to ten days ਅਗਰ ਉਹ ਕਹਿ ਰਹੇ ਆ, ਉਹਨਾਂ ਦਾ ਕਿਉਂਕਿ ਰੋਜ਼ ਦਾ ਕੰਮ ਹੈ, I'm not technical person for that, ਉਮੀਦ ਹੈ ਪੂਰੀ ਕਰ ਲੈਣਗੇ ਉਦੋਂ ਤੱਕ।
ਹੂੰ ਹੂੰ ਸਰ, ਕਾਫੀ ਜ਼ਿਆਦਾ ਕਿਸ ਕਿਉਂਕਿ ਕਾਫੀ ਪੇਸ਼ੈਂਟਸ ਇੱਥੇ ਆ ਰਹੇ ਨੇ, ਐਂਬੂਲੈਂਸ ਆ ਰਹੀਆਂ ਨੇ, ਕਾਫੀ ਕਾਫੀ ਜਾਮ ਜਿਹੜਾ ਉੱਥੇ ਖੜ੍ਹਾ ਹੋਇਆ ਨਜ਼ਰ ਆ ਰਿਹਾ, ਕਾਫੀ ਜਾਮ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ। ਐਜ਼ ਅ ਐਸਐਮਓ ਤੁਹਾਨੂੰ ਤੁਹਾਡੇ ਕੋਲ ਕਿਸ ਤਰੀਕੇ ਦੀ ਜਿਹੜੀ ਸ਼ਿਕਾਇਤਾਂ ਨੇ ਜੋ ਕਿ ਹਜੇ ਤੱਕ ਪਹੁੰਚੀਆਂ ਨੇ?
ਦੇਖੋ, ਮ- ਲੋਕਾਂ ਨੂੰ ਆਉਣ ਜਾਣ 'ਚ ਮੁਸ਼ਕਿਲ ਤਾਂ ਆ ਹੀ ਰਹੀ ਹੈਗੀ ਆ, ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈਗਾ ਸਾਰੀ ਪਬਲਿਕ ਨੂੰ ਅਪੀਲ ਕਰਦਾ ਕਿ ਜੇ ਆਪਾਂ ਬਿਹਤਰ ਕੱਲ੍ਹ ਦੇਖਣਾ ਹੈਗਾ ਤਾਂ ਥੋੜ੍ਹੀ ਜੀ ਤੰਗੀ ਲਈ ਸਾਡੇ ਨਾਲ ਜਿਹੜਾ ਹੈਗਾ ਬੀਅਰ ਕਰੋ।
ਹੂੰ ਹੂੰ
ਔਰ ਮੈਂ ਆਪਣੇ ਜਿਹੜਾ ਸਾਡਾ ਪਾਰਕਿੰਗ ਕੰਟਰੈਕਟਰ ਹੈਗਾ, ਮੈਂ ਉਹਨੂੰ ਵੀ ਕਹਿ ਦਿੱਤਾ ਹੈਗਾ ਭਾਈ ਜਿਹੜੀਆਂ ਗੱਡੀਆਂ ਹੈਗੀਆਂ, ਜਿਹੜੀਆਂ ਜਨਰਲ ਗੱਡੀਆਂ, ਉਹਨਾਂ ਨੂੰ ਅੱਗੇ ਜ਼ਿਆਦਾ ਨਾ ਆਉਣ ਦਿੱਤਾ ਜਾਵੇ।
ਜੀ ਹਾਂ ਜੀ।
ਐਂਡ ਜਿਹੜੀਆਂ ਐਂਬੂਲੈਂਸਿਸ ਹੈਗੀਆਂ, ਉਹਨਾਂ ਦੇ ਵਿੱਚ ਵਿਚਾਲੇ ਦਾ ਜਿਹੜਾ ਹੈਗਾ ਰਸਤਾ ਬਣਾਇਆ, ਉਹਦੇ ਰਾਹੀਂ ਜਿਹੜੀਆਂ ਹੈਗੀਆਂ ਐਂਬੂਲੈਂਸਿਸ ਉਹ ਆ ਰਹੀਆਂ।
ਤਾਂ ਸੜਕ ਤਾਂ ਜਿਹੜੀ ਹੈ ਨਵੀਂ ਬਣ ਰਹੀ ਹੈ, ਬਣ ਰਹੀ ਹੈ, ਪਰ ਇਸ ਦੇ ਨਾਲ ਨਾਲ ਲੋਕਾਂ ਨੂੰ ਹੋਰ ਵੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸ ਤਰੀਕੇ ਦੀ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਉਹ ਵੀ ਆਪਾਂ ਗੱਲ ਕਰਦੇ ਹਾਂ। ਭਾਜੀ, ਕੀ ਹੋਇਆ ਤੁਹਾਡੇ ਆਟੋ ਦੇ ਵਿੱਚ ਹਵਾ ਕੱਢੀ ਹੋਈ ਹੈ, ਕਿਹਨੇ ਕੱਢੀ ਹੈ ਪਤਾ ਹੈ ਤੇ ਕਿਉਂ ਕੱਢੀ ਹੈ?
ਦੇਖੋ ਜੀ, ਮੇਰੀ ਗੱਡੀ ਇੱਥੇ ਲੱਗੀ ਹੋਈ ਸੀ, ਮੈਂ ਆਪਣੀ ਵਾਈਫ ਨੂੰ ਲੈ ਕੇ ਆਇਆ ਇੱਥੇ। ਉਹ ਇਸ ਟਾਈਮ ਅੰਦਰ ਐਡਮਿਟ ਹੋਣ ਵਾਸਤੇ ਉਹਨਾਂ ਦੇ ਪੇਪਰ ਪੂਪਰ ਬਣ ਰਹੇ ਆ। ਮੈਂ ਫਟਾਫਟ ਲੈ ਕੇ ਅੰਦਰ ਚਲਾ ਗਿਆ। ਹੁਣ ਗੱਡੀ ਲਾਉਣ ਨੂੰ ਕਿਸੇ ਪਾਸੇ ਜਗ੍ਹਾ ਹੀ ਹੈ ਨਹੀਂ, ਕਿੱਧਰ ਲਾਈਏ? ਮੈਨੂੰ ਪਰਚੀ ਕੱਟ ਕੇ ਦੇਤੀ ਉਹਨਾਂ ਨੇ, ਗੱਡੀ ਅੰਦਰ ਲੈ ਜਾਓ। ਮੈਂ ਗੱਡੀ ਅੰਦਰ ਲੈ ਆਇਆ। ਕਿਸੇ ਪਾਸੇ ਜਿੱਥੇ ਕਿ ਮੈਨੂੰ ਉਸ ਟਾਈਮ 'ਤੇ ਮੈਨੂੰ ਜਗ੍ਹਾ ਮਿਲੀ, ਮੈਂ ਲਾ ਕੇ ਫਟਾਫਟ ਉਹਨਾਂ ਨੂੰ ਅੰਦਰ ਲੈ ਗਿਆ। ਮੁੜ ਕੇ ਉਹਨਾਂ ਨੇ ਜਦ ਮੈਂ ਹੁਣ ਆ ਕੇ ਦੇਖਿਆ, ਮੈਂ ਸੈਂਪਲ ਲੈ ਕੇ ਜਾ ਰਿਹਾ ਸੀ, ਆ ਕੇ ਦੇਖਿਆ ਤਾਂ ਮੇਰੇ ਗੱਡੀ ਦੇ ਟਾਇਰਾਂ ਦੀ ਹਵਾ ਕੱਢੀ ਹੋਈ ਆ। ਇੱਕ ਨਹੀਂ, ਦੋਨਾਂ ਟਾਇਰਾਂ ਦੀ ਹਵਾ ਕੱਢੀ ਹੋਈ ਆ।
ਤੇ ਦੱਸੋਗੇ ਕਿ ਕਿਹਨੇ ਕੱਢੀ ਹੈ, ਕੁਝ ਪਤਾ ਲੱਗਿਆ ਵੀ ਕਿਹਨੇ ਕੱਢੀ ਹੈ?
ਦੇਖੋ ਜੀ, ਹੋਰ ਕਿਸੇ ਗੱਡੀ ਦੀ ਹਵਾ ਨਹੀਂ ਕੱਢੀ, ਉਹ ਗੱਡੀਆਂ ਖੜੀਆਂ ਉਹਨਾਂ ਦੀ ਕਿਸੇ ਦੀ ਨਹੀਂ ਕੱਢੀ ਹੈਗੀ, ਸਿਰਫ ਇਹਦੀ ਕੱਢੀ ਹੈ।
ਹਾਂ, ਕਾਰਨ ਕੀ ਹੈ?
ਕਾਰਨ ਕੀ ਹੈ? ਇਹ ਆਟੋ ਹੈ ਜੀ, ਇਹ ਆਟੋ ਹੈ, ਬਸ ਇਹੀ ਕਾਰਨ ਹੈ। ਕਿਸੇ ਅਮੀਰ ਦੀ ਗੱਡੀ ਦੀ ਕੱਢਣ ਅਗਲਾ ਦੱਸ ਦਿੰਦਾ ਫਿਰ।
ਬਿਲਕੁਲ, ਉਧਰ ਤੁਸੀਂ ਦੇਖ ਸਕਦੇ ਹੋ ਕਿ ਉਧਰ ਕਿਸੇ ਵੀ ਗੱਡੀ ਦੀ ਜਿਹੜੀ ਹੈ ਹਵਾ ਨਹੀਂ ਕੱਢੀ, ਸਿਰਫ ਇਸ ਆਟੋ ਦੀ ਜਿਹੜੀ ਹੈ ਹਵਾ ਕੱਢੀ ਹੈ। ਭਾਜੀ, ਲੱਗ ਰਿਹਾ ਕਿ ਇੱਕ ਤਰੀਕੇ ਨਾਲ ਗੱਡੀਆਂ ਦੀ ਹਵਾ ਨਹੀਂ ਕੱਢੀ, ਜੇ ਪਾਰਕਿੰਗ ਹੈ ਤੁਹਾਡੀ ਗਲਤ ਹੈ ਤਾਂ ਇਹਨਾਂ ਦੀ ਵੀ ਤਾਂ ਗਲਤੀ ਹੈ।
ਹਾਂਜੀ, ਇਹਨਾਂ ਦੀ ਗਲਤੀ ਹੈ ਜੀ ਪੂਰੀ। ਇਹਨਾਂ ਨੂੰ ਦੇਖੋ ਜੀ, ਜਦ ਤੇ ਨੰਬਰ ਲਿਖਿਆ, ਅਗਰ ਗੱਡੀ ਮੇਰੀ ਗਲਤ ਪਾਰਕਿੰਗ ਹੈ, ਉੱਤੇ ਨੰਬਰ ਲਿਖਿਆ ਹੋਇਆ ਹੈ, ਨੰਬਰ ਨੂੰ ਮੈਨੂੰ ਫੋਨ ਕਰ ਸਕਦੇ ਸੀ, ਮੈਨੂੰ ਕਹਿ ਸਕਦੇ ਸੀ ਕਿ ਹਾਂ ਵੀ ਆਪਣੀ ਗੱਡੀ ਪਰੇ ਕਰ।
ਹਨਾ, ਮੈਂ ਆਪਣੇ ਜਿੱਦਾਂ ਕਿ ਜਿੱਥੇ ਕਿੱਥੇ ਹੁੰਦਾ, ਮੈਂ ਆ ਕੇ ਫਟਾਫਟ ਗੱਡੀ, ਮੈਨੂੰ ਵੀ ਪਤਾ ਹੈ ਹਸਪੀਟਲ ਆ, ਇੱਥੇ ਐਮਰਜੈਂਸੀ ਹੈ, ਬਟ ਮੈਂ ਹੁਣ ਮੈਂ ਇੱਕ ਅਪਾਹਿਜ ਬੰਦਾ, ਮੈਂ ਕਿੱਥੇ ਲੈ ਕੇ ਜਾਵਾਂ ਇਹਨੂੰ? ਦੋਨੇ ਟਾਇਰਾਂ ਦੀ ਹਵਾ ਕੱਢ ਦਿੱਤੀ, ਨਾ ਮੇਰੇ ਕੋਲ ਪੰਪ ਹੈ।
ਤੁਹਾਨੂੰ ਨਹੀਂ ਲੱਗ ਰਿਹਾ ਕਿ ਇਹ ਕਿ ਤੁਹਾਨੂੰ ਦੱਸੋਗੇ ਕਿ ਕਿਹਦੇ ਤੇ ਤੁਹਾਡੇ ਕੋਲ ਸ਼ੱਕ ਹੈ ਕਿ ਕਿਹਨੇ ਅ, ਹਵਾ ਜਿਹੜੀ ਹੈ ਕੱਢੀ ਹੈ, ਜਾਂ ਫਿਰ ਕਿਸੇ ਨੇ ਐ ਮਜ਼ਾਕ ਜਾਂ ਫਿਰ ਕਿਸੇ ਵੀ ਤਰੀਕੇ ਦੀ ਕੋਈ ਹੁੱਲੜਬਾਜੀ ਦੇ ਵਿੱਚ ਤਾਂ ਨਹੀਂ ਕੱਢੀ ਹਵਾ?
ਦੇਖੋ ਜੀ, ਇਹ ਇਹਨਾਂ ਨੇ ਧੱਕਾ ਹੀ ਕੀਤਾ ਹੈਗਾ ਮੇਰੇ ਨਾਲ, ਮੈਂ ਤਾਂ ਇਹੀ ਕਹਿ ਸਕਦਾ ਆ। ਮੈਂ ਕਿਸੇ ਨੂੰ ਬਲੇਮ ਨਹੀਂ ਕਰ ਰਿਹਾ, ਬਟ ਇਹ ਸੀਗਾ ਕਿ ਇਹਨਾਂ ਨੂੰ ਦੇਖਣਾ ਚਾਹੀਦਾ ਸੀਗਾ।
ਤੇ ਨੰਬਰ ਵੀ ਲਿਖਿਆ ਹੋਇਆ ਹੈ, ਲੇਕਿਨ ਨੰਬਰ ਤੇ ਕਾਲ ਵੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇੱਕ ਵਾਰ ਵੀ?
ਕੋਸ਼ਿਸ਼ ਨਹੀਂ ਕੀਤੀ ਗਈ ਜੀ, ਦੇਖਿਆ ਤੱਕ ਨਹੀਂ, ਬਸ ਫਟਾਫਟ ਇੱਕੋ ਹੀ ਉਹਨਾਂ ਦਿਮਾਗ 'ਚ ਆਇਆ ਵੀ ਹਵਾ ਕੱਢ ਦਿਓ, ਗੱਡੀ ਖੜੀ ਹੈ, ਗਰੀਬ ਦੀ ਗੱਡੀ ਹੈ, ਕੱਢ ਦਿਓ ਹਵਾ।
ਹਾਂ
ਕਿਸੇ ਹੋਰ ਦੀ ਹੁੰਦੀ ਤਾਂ ਇਹਨਾਂ ਨੇ ਨਹੀਂ ਕੱਢਣੀ ਸੀ।
ਹਾਂ ਹੁਣ ਕਿੱਦਾਂ ਇਹਨੂੰ ਬਾਹਰ ਲੈ ਕੇ ਜਾਊਂਗਾ? ਕੀ ਲੱਗਦਾ ਤੁਸੀਂ ਆਪ ਲੈ ਜਾਓਗੇ ਇਹਨੂੰ ਬਾਹਰ?
ਹੁਣ ਦੇਖੋ, ਮੈਂ ਗੱਲ ਕੀਤੀ ਹੈ ਕਿਸੇ ਬੰਦੇ ਨਾਲ, ਦੇਖੋ ਜੇ ਉਹ ਕੋਈ ਬੰਦਾ ਮੇਰੇ ਪੰਪ ਦਾ ਇੰਤਜ਼ਾਮ ਕਰ ਦੇਵੇ ਤਾਂ ਮੈਂ ਗੱਡੀ ਆਪਣੀ ਸਾਈਡ 'ਤੇ ਲਵਾਂ, ਤੇ ਗੱਡੀ ਇਹਨਾਂ ਨੂੰ ਲਗਵਾਉਣੀ ਚਾਹੀਦੀ ਹੈ। ਅਕਸਰ ਨੂੰ ਕੋਈ ਬੰਦਾ ਮਰੀਜ਼ ਲੈ ਕੇ ਆਇਆ, ਚਾਹੇ ਇਹ ਵੀ ਗੱਡੀ ਹੈ, ਚਾਹੇ ਉਹ ਵੀ ਗੱਡੀ ਹੈ, ਸਾਧਨ ਜਿਹੜੇ ਕੋਲ ਹੈਗਾ ਬੰਦਾ ਉਹੀ ਸਾਧਨ ਲੈ ਕੇ ਆ ਸਕਦਾ ਕੰਪਨੀ।
ਹੂੰ ਬਿਲਕੁਲ।
ਦੇਖੋ ਜੀ, ਹੋਰ ਕੋਈ ਬੰਦੇ ਕੋਲ, ਹੁਣ ਮੇਰੇ ਕੋਲ, ਮੈਂ ਸਕੂਟਰ ਨਹੀਂ ਚਲਾ ਸਕਦਾ, ਕੋਈ ਚੀਜ਼ ਨਹੀਂ ਚਲਾ ਸਕਦਾ, ਗੱਡੀ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਜੋ ਹੈਗਾ ਮੈਂ ਤਾਂ ਉੱਤੇ ਤੇ ਲੈ ਕੇ ਆਉਣਾ ਆਪਣੇ ਮਰੀਜ਼ ਨੂੰ।
ਹੂੰ ਅੱਛਾ, ਅ, ਦੁੱਖ ਹੋ ਰਿਹਾ ਹੈ ਕਿ ਇੱਕ ਪਾਸੇ ਵਾਈਫ ਬਿਮਾਰ ਆ, ਦੂਜੇ ਪਾਸੇ ਆ ਗੱਡੀ ਅ, ਦੇ ਹਵਾ ਅ, ਟਾਇਰਾਂ ਦੀ ਹਵਾ ਕੱਢਤੀ ਹੈ, ਦੁੱਖ ਹੋ ਰਿਹਾ ਇਸ ਚੀਜ਼?
ਹਾਂਜੀ, ਬਹੁਤ ਜ਼ਿਆਦਾ ਜੀ ਦੁੱਖ ਹੋ ਰਿਹਾ ਜੀ। ਦੇਖੋ ਜੀ, ਇੱਦਾਂ ਦਾ ਕਿਸੇ ਦੇ ਨਾਲ, ਹੁਣ ਮੈਂ ਮੈਨੂੰ ਐਮਰਜੈਂਸੀ ਜਾਣਾ ਪੈ ਜਾਵੇ, ਮੈਂ ਕਿੱਦਾਂ ਜਾਊਂਗਾ?
ਹੂੰ
ਮੇਰਾ ਇੱਥੋਂ ਕੋ- ਦੇਖ ਲਓ ਐਡਰੈਸ ਲਿਖਿਆ ਹੋਇਆ, ਕੋਹਾੜਾ ਐਡਰੈਸ ਲਿਖਿਆ ਹੋਇਆ, ਇੱਥੋਂ ਵੀਹ ਕਿਲੋਮੀਟਰ ਹੈ।
ਸੋ ਤੁਸੀਂ ਦੇਖ ਸਕਦੇ ਹੋ ਪਰਚੀਆਂ ਤਾਂ ਕੱਟ ਰਹੀਆਂ ਨੇ, ਪਰ civil hospital ਦੇ ਵਿੱਚ ਗੱਡੀਆਂ ਪਾਰਕ ਕਰੀ ਪਾਰਕਿੰਗ ਕਰਨੇ ਦੀ ਕਿਸੇ ਵੀ ਜਗ੍ਹਾ ਜਿਹੜੀ ਹੈ ਥਾਂ ਨਹੀਂ ਹੈਗੀ। ਭਾਜੀ, ਪਰਚੀਆਂ ਕੱਟੀ ਜਾ ਰਹੇ ਹੋ, ਪਾਰਕਿੰਗ ਤਾਂ ਦੇ ਦਿਓ ਲੋਕਾਂ ਨੂੰ।
ਮੈਡਮ, ਇੱਦਾਂ ਵਾ ਜੀ, ਮੈਂ ਕੱਲ੍ਹ ਪੂਰੀ ਰਾਤ ਇੱਥੇ ਰਿਹਾ, ਇਸੇ ਵੀ ਲੋਕਾਂ ਨੂੰ ਕੋਈ ਸੁਵਿਧਾ ਨਾ ਹੋਵੇ।
ਹੂੰ ਹੂੰ ਹੂੰ
ਚੱਕਰ ਕੀ ਆ ਕਿ ਇਹਨਾਂ ਦਾ ਨਾ ਇਹ ਜਿਹੜਾ ਪ੍ਰੋਜੈਕਟ ਚਾਲੂ ਕੀਤਾ ਹੋਇਆ ਸੜਕਾਂ ਦਾ, ਇਹਨਾਂ ਨੇ ਦਸ ਦਿਨ ਦੇ ਵਿੱਚ ਵਿੱਚ ਨਾ ਕਲੀਅਰ ਕਰ ਦੇਣਾ ਵਾ।
ਹੂੰ
ਇਹ ਵੀ ਵਿਚਾਰੇ ਦਿਨ ਰਾਤ ਹੀ ਕੰਮ ਕਰਦੇ ਪਏ ਆ।
ਹੂੰ ਹੂੰ
ਥੋੜ੍ਹੀ ਪਬਲਿਕ ਨੂੰ ਸੁਵਿਧਾ ਜ਼ਰੂਰ ਹੋ ਰਹੀ ਆ, ਲੇਕਿਨ ਪਬਲਿਕ ਨੂੰ ਤਾਂ ਫਾਇਦਾ ਵੀ ਹੋਊਗਾ।
ਹਾਂ ਪਰ ਜਿਵੇਂ ਐਸਐਮਓ ਸਰ ਵੱਲੋਂ ਕਿਹਾ ਗਿਆ ਜ- ਜਾ ਰਿਹਾ ਸੀਗਾ, ਤੁਹਾਨੂੰ ਕਿਹਾ ਗਿਆ ਹੈ ਪਹਿਲਾਂ ਵੀ ਕਿ ਸਿਰਫ ਐਂਬੂਲੈਂਸ ਹੀ ਜਿਹੜੀਆਂ ਨੇ ਅੰਦਰ ਆਣ ਦਿੱਤੀਆਂ ਜਾਣ, ਜਿਹੜੀ ਗੱਡੀਆਂ ਨੇ ਉਹ ਨਾ ਅੰਦਰ ਆਣ ਦਿੱਤੀਆਂ ਜਾਣ।
ਹਾਂਜੀ, ਪਰ ਬਾਹਰ ਵੀ ਜਗ੍ਹਾ ਨਹੀਂ ਆ।
ਹਾਂ
ਅਸੀਂ ਅੰਦਰ ਇੱਕ ਗਰਾਊਂਡ ਲਈ ਸਪੈਸ਼ਲ ਜਗ੍ਹਾ ਖਾਲੀ ਕਰਾਈ ਆ, ਜਿਹੜੀਆਂ ਗੱਡੀਆਂ ਨੇ ਅਸੀਂ ਉੱਥੇ ਹੀ ਲਵਾ ਰਹੇ ਹਾਂ।
ਹਾਂ ਪਰ ਹੁਣ ਤੁਸੀਂ ਪਰਚ- ਪਰਚੀ ਕੱਟਤੀ ਹੈ ਇਹਨਾਂ ਦੀ, ਇਹਨਾਂ ਨੂੰ ਤਾਂ ਜਗ੍ਹਾ ਤਾਂ ਦੇ ਦਿਓ, ਇਹਨਾਂ ਨੇ ਪਾਰਕਿੰਗ ਕਿੱਥੇ ਲਾਉਣੀ ਹੈ?
ਨਹੀਂ ਨਹੀਂ, ਜਗ੍ਹਾ ਮੈਂ ਮੈਂ ਮੈਡਮ ਐਡਜਸਟ ਕਰਾ ਕੇ ਦੇ ਰਿਹਾ।
ਹਾਂ
ਸਿਰਫ ਇੱਕ ਦੋ ਦਿਨ ਦੀ ਤਕਲੀਫ ਆ, ਉਸ ਤੋਂ ਬਾਅਦ ਸੌਖਾ ਹੀ ਸੌਖਾ ਸਾਰਾ।
ਹਾਂ ਪਰ ਤੁਹਾਨੂੰ ਪਤਾ ਹੈ ਸਿਰਫ ਤੁਹਾਡੀ ਐਡਜਸਟਮੈਂਟ ਦੇ ਚੱਕਰ 'ਚ ਪਿੱਛੇ ਕਿੰਨਾ ਜਾਮ ਲੱਗਿਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਜਾਮ ਲੱਗਿਆ ਹੈ।
ਬਿਲਕੁਲ ਜਾਮ ਲੱਗਿਆ, ਕੋਈ ਗੱਲ ਨਹੀਂ ਮੈਡਮ, ਬਿਲਕੁਲ ਕੋਸ਼ਿਸ਼ ਕਰੂੰਗਾ ਜਿਹੜੀ ਇਹ ਲੋਕਾਂ ਨੂੰ ਹੋ ਰਹੀ ਆ ਨਾ ਹੋਵੇ।
ਹੂੰ ਸੋ ਸਰ, ਲੱਗ ਨਹੀਂ ਰਿਹਾ ਕਿ ਪਰਚੀ ਕੱਟ ਰਹੇ ਹੋ, ਨਾਲ ਦੀ ਨਾਲ ਪਰਚੀਆਂ ਜਿਹੜੀਆਂ ਨੇ ਨਹੀਂ ਕੱਟਣੀ ਚਾਹੀਦੀਆਂ, ਲੋਕਾਂ ਨੂੰ ਇੱਦਾਂ ਹੀ ਸੁਵਿਧਾ ਦੇ ਦੇਣੀ ਚਾਹੀਦੀ ਹੈ, ਪਾਰਕ ਕਿੱਥੇ ਪਾਰਕਿੰਗ ਕਰਵਾ ਦੇਣੀ ਚਾਹੀਦੀ ਹੈ, ਕਿਉਂਕਿ ਕਾਫੀ ਲੋਕ ਇੱਥੇ ਆ ਰਹੇ ਨੇ, ਪੇਸ਼ੈਂਟਸ ਇੱਥੇ ਆ ਰਹੇ ਨੇ।
ਪੇਸ਼ੈਂਟ ਨੂੰ ਅਸੀਂ ਪਹਿਲ ਦਿੰਦੇ ਹਾਂ ਜੀ, ਬਿਲਕੁਲ ਸਾਰਾ ਰਸਤਾ ਖਾਲੀ ਕਰਾ ਕੇ ਪੇਸ਼ੈਂਟ ਪੇਸ਼ੈਂਟ ਨੂੰ ਅਸੀਂ ਫਟਾਫਟ ਭੇਜ ਦਿੰਦੇ ਹਾਂ ਪਹਿਲਾਂ।
ਹਾਂ ਹੂੰ
ਕਿਸੇ ਐਂਬੂਲੈਂਸ ਨੂੰ ਜਾਮ ਵਿੱਚ ਨਹੀਂ ਫਸਣ ਦਿੰਦੇ।
ਬਹੁਤ ਬੁਰਾ ਹਾਲ ਹੈ ਜੀ।
ਕੀ ਕਹਿ ਰਹੇ ਹੋ ਭਾਜੀ?
ਆਹ ਰੋਡ ਦੇਖੋ ਟੁੱਟੀ ਹੋਈ ਵਿੱਚ, ਐਂਟਰੀ ਦਾ ਰਸਤਾ ਜਿਹੜਾ ਖਰਾਬ ਹੈ, ਇਹਨੂੰ ਠੀਕ ਕਰਨਾ ਚਾਹੀਦਾ ਜਲਦੀ।
ਨਾ। ਹਾਂ,
ਕਿੰਨੀ ਦੇਰ ਹੋ ਗਈ? ਘੱਟੋ ਘੱਟ ਮਹੀਨਾ ਹੀ ਹੋ ਗਿਆ ਇਹਨੂੰ।
ਪਰ ਕਹਿੰਦੇ ਇਹ ਸੜਕ ਨਵੀਂ ਬਣ ਰਹੀ ਹੈ, ਥੋੜਾ ਕੁ ਸਮਾਂ ਰਹਿ ਗਿਆ ਹੈ।
ਨਵੀਂ ਬਣਦੀ, ਜਲਦੀ ਬਣਾਓ ਨਾ, ਇੰਨਾ ਟਾਈਮ ਥੋੜ੍ਹੀ ਲੱਗਦਾ ਹੁੰਦਾ।
ਅੱਠ ਤੋਂ ਦਸ ਦਿਨ ਵਿੱਚ ਮੈਡਮ ਹੋ ਜਾਏਗੀ।
ਅੱਠ ਤੋਂ ਦਸ ਦਿਨ ਦੇ ਵਿੱਚ ਲੱਗਦਾ ਕੰਪਲੀਟ ਹੋ ਜੂਗੀ।
ਆਸਾਨ ਇਹਦੇ ਹੋ ਜਾਏਗੀ। ਬਹੁਤ ਬੁਰਾ ਹਾਲ ਹੈ ਜੀ, ਹੋਣਾ ਚਾਹੀਦਾ, ਬਹੁਤ ਔਖਾ ਕੰਮ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਪੇਸ਼ੈਂਟਸ ਨੂੰ ਕਿੰਨੀ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਵੀਲ ਚੇਅਰ ਤੇ ਨੇ, ਸੋ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਆਂਟੀ, ਦੱਸੂਗੇ ਕਿ ਕਿ- ਕਿੱਧਰੋਂ ਆ ਰਹੇ ਹੋ?
ਅੱਗੇ ਵੀ ਹੋਈ ਆ ਮ- ਸਾਡੀ।
ਹਾਂ।
ਬੇਟੇ, ਪਰੇਸ਼ਾਨ ਤਾਂ ਹੈ ਹੀ ਆ। ਵੈਸੇ ਉਹਨਾਂ ਨੂੰ ਚਾਹੀਦਾ ਨਹੀਂ ਸੀ ਆ ਪਹਿਲਾਂ ਉਧਰਲਾ ਇੱਧਰਲਾ ਕੰਪਲੀਟ ਕਰਦੇ, ਉਧਰਲਾ ਫੇਰ ਕਰਦੇ ਹੈਂ।
ਹੂੰ, ਬਿਲਕੁਲ।
ਕਿੰਨਾ ਉਹਨਾਂ ਨੇ ਹਿਸਾਬ ਲਾ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਵਾ, ਕੀ ਕਰੀਏ?
ਹੂੰ ਹੂੰ ਹਾਂ, ਤੇ ਤੁਹਾਨੂੰ ਲੱਗ ਰਿਹਾ ਹੈ ਕਿ ਜਿਸ ਤਰੀਕੇ ਦੀ ਪਰੇਸ਼ਾਨੀ ਆ ਰਹੀ, ਵੀਲ ਚੇਅਰ ਤੇ ਬੈਠੇ ਨੇ, ਕਿੰਨੇ ਅ, ਜ਼ਬਰਦਸਤੀ ਨਾਲ ਲੈ ਕੇ ਜਾ ਰਹੇ ਹੋ, ਕਿਤੇ ਕੋਈ ਹਾਦਸਾ ਵੀ ਵਾਪਰ ਸਕਦਾ ਹੈ।
ਕੋਈ ਹੈ ਹੀ ਨਹੀਂ ਪ੍ਰਸ਼ਾਸਨ ਨੂੰ। ਹਾਂਜੀ
ਆਪਾਂ ਗੱਲ ਕਰੀਏ ਵੀਲ ਚੇਅਰ ਵੀ ਕਿਤੇ ਨਾ ਕਿਤੇ ਪਲਟ ਸਕਦੀ ਹੈ।
ਹਾਂਜੀ ਹੋ ਸਕਦੀ ਹੈ, ਹੋ ਸਕਦੀ, ਬਿਲਕੁਲ ਹੋ ਸਕਦਾ ਹੈ।
ਹਾਂ।
ਤਾਂ ਗਲਤੀ ਹੈ ਜੋ ਵੀ ਹੋ ਰਿਹਾ।
ਹੂੰ
ਕਹਿੰਦੇ ਸਿਵਲ 'ਚ ਸਹੂਲਤਾਂ ਬਹੁਤ ਨੇ, ਕੋਈ ਸਹੂਲਤ ਨਹੀਂ ਇੱਥੇ ਦਿਸ ਰਹੀ।
ਹੂੰ ਦੇਖ ਸਕਦੇ ਹੋ ਕਿ ਪੂਰਾ civil hospital ਦੀਆਂ ਜਿਹੜੀਆਂ ਸੜਕਾਂ ਨੇ ਬਿਲਕੁਲ ਪੁੱਟੀਆਂ ਗਈਆਂ ਨੇ। ਹਾਲਾਂਕਿ ਇਹ ਬਣ ਰਹੀਆਂ ਨੇ, ਜਿਹਦੇ ਤੱਕ ਦੱਸਿਆ ਜਾ ਰਿਹਾ ਹੈ ਕਿ ਇੱਕ ਹਫ਼ਤੇ ਦਾ ਜਿਹੜਾ ਹੈ ਸਮੇਂ ਦਿੱਤਾ ਗਿਆ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀਆਂ ਸੜਕਾਂ ਨੇ ਤਿਆਰ ਹੋ ਜਾਣਗੀਆਂ। ਹੁਣ ਜਿਹੜੇ ਪੇਸ਼ੈਂਟਸ ਇੱਥੇ ਆ ਰਹੇ ਨੇ, ਉਹਨਾਂ ਕੋ ਉਹਨਾਂ ਨੂੰ ਕਿੰਨੇ ਕੁ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਸ ਤਰੀਕੇ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੈਡਮ, ਦੱਸੋਗੇ ਕਿੰਨੇ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
परेशानी तो हो रही है मैम, थोड़ी बहुत।
ਹੂੰ ਤੇ ਦੱਸੋਗੇ ਕਿ ਅ, ਕਿੰਨੇ ਕੁ ਦਿਨ 'ਚ ਕਿੰਨੇ ਕੁ ਗੇੜੇ ਲੱਗਦੇ ਨੇ ਜਾਂ ਹਫ਼ਤੇ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਆਉਂਦੇ ਹੋ?
हर दो दिन में गेड़े लगते हैं हमारे। हाँ जी, हाँ जी।
ਹਰ ਦੋ ਦਿਨ ਦੇ ਵਿੱਚ। ਅੱਛਾ, ਪ੍ਰੈਗਨੈਂਟ ਹੋ, ਡਰ ਨਹੀਂ ਲੱਗਦਾ ਕਿਉਂਕਿ ਇਹ ਰੋਡ ਰੋਡ ਜਿਹੜੀ ਹੈ ਸਾਰੀ ਟੁੱਟ ਗਈ ਹੈ, ਸਾਰੀ ਪੁੱਟ ਅ, ਪੁੱਟ ਦਿੱਤੀ ਗਈ ਹੈ?
लगती है मैम, लगती है, डर लगती है।
लगता है कि हाँ, ये सारी सड़क जो है तू बनाई जा रही है, तैयार की जा रही है, पर कहीं ना कहीं मन में डर हो कि कहीं मैं गिर ना जाऊं?
हाँ जी मैम, डर तो है कहीं गिर ना जाओ, जल्दी से जल्दी बन जाए।
ਸੋ ਇੱਕ ਪਾਸੇ ਜੇ ਮੈਂ ਗੱਲ ਕਰਾਂ, ਇਹ ਜਿਹੜਾ ਰਾਹ ਹੈ ਜੱਚਾ ਬੱਚਾ, ਯਾਨੀ ਕਿ ਜਿੱਥੇ ਡਿਲੀਵਰੀ ਜਿਹੜੀ ਹੁੰਦੀ ਹੈ, ਯਾਨੀ ਕਿ ਜੱਚਾ ਬੱਚਾ ਹਸਪੀਟਲ ਦੇ ਵਿੱਚ ਪਹੁੰਚਦਾ ਹੈ। ਦੂਜੇ ਪਾਸੇ ਮੈਂ ਗੱਲ ਕਰਾਂ, ਤੁਸੀਂ ਦੇਖ ਸਕਦੇ ਹੋ ਦੋਨੇ ਪਾਸੇ ਜਿਹੜੀ ਹੈ ਸੜਕ ਪੁੱਟੀ ਗਈ ਹੈ ਤੇ ਕਾਫੀ ਜ਼ਿਆਦਾ ਜਿਹੜੀ ਲੇਡੀਜ਼ ਨੇ, ਪ੍ਰੈਗਨੈਂਟ ਲੇਡੀਜ਼ ਨੇ, ਉਹਨੂੰ ਕਾਫੀ ਜ਼ਿਆਦਾ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਰੋਡ ਜਿਹੜੀ ਹੈ ਪੁੱਟੀ ਹੋਈ ਹੈ, ਕਿਉਂਕਿ ਇੱਕ ਤਰੀਕੇ ਨਾਲ ਬਣਾਈ ਤਾਂ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਅਹ ਜਿਹੜੀ ਲੇਡੀਜ਼ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਸੜਕ ਜਿਹੜੀ ਹੈ ਪੂਰੀ ਪੁੱਟੀ ਗਈ ਹੈ, ਜੋ ਕਿ ਜੱਚਾ ਬੱਚਾ ਨੂੰ ਜਿਹੜਾ ਹੈ ਉਹ, ਅ, ਇਹ ਰਾਹ ਜਿਹੜਾ ਹੈ ਬਿਲਕੁਲ ਜੱਚਾ ਬੱਚਾ ਹਸਪੀਟਲ ਦੇ ਵਿੱਚ ਜਾਂਦਾ ਹੈ। ਇਹ ਜਿਹੜਾ ਰਾਹ ਹੈ ਇਹ ਜੱਚਾ ਬੱਚਾ ਵਿੰਗ ਦੇ ਵਿੱਚ ਜਿਹੜਾ ਹੈ ਜਾਂਦਾ ਹੈ। ਸੋ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਤਸਵੀਰਾਂ ਹੈ ਜੋ ਕਿ ਤੁਹਾਡੇ ਨਾਲ ਸਾਂਝੇ ਕਰ ਰਹੇ, ਤੁਸੀਂ ਦੇਖ ਸਕਦੇ ਹੋ। ਸਰ, ਤੁਹਾਨੂੰ ਪਤਾ ਹੈ ਕਿ ਪੂਰੀ ਸੜਕ ਜਿਹੜੀ ਹੈ ਪੁੱਟੀ ਹੋਈ ਹੈ, ਤੁਸੀਂ ਅੰਦਰ ਗੱਡੀ ਲੈ ਕੇ ਆ ਰਹੇ ਹੋ, ਲੱਗ ਨਹੀਂ ਰਿਹਾ ਕਾਫੀ ਜ਼ਿਆਦਾ ਦਿੱਕਤ ਹੋ ਰਹੀ ਹੈ?
ਕਿਤੇ ਪਾਰਕਿੰਗ ਨਹੀਂ ਮਿਲ ਰਹੀ।
ਪਰ ਤੁਹਾਨੂੰ ਪਤਾ ਹੈ ਕਿ ਗ- ਕਾਫੀ ਜ਼ਿਆਦਾ ਇੱਥੇ ਸੜਕ ਪੁੱਟੀ ਹੋਈ ਹੈ, ਰੋਡ ਬਣ ਰਹੀ ਹੈ, ਨਵੀਂ ਸੜਕ ਬਣ ਰਹੀ ਹੈ। ਤੁਹਾਨੂੰ ਨਹੀਂ ਲੱਗ ਰਿਹਾ ਕਿ ਗੱਡੀ ਅੰਦਰ ਨਹੀਂ ਲੈ ਕੇ ਜਾਣੀ ਆਣੀ ਚਾਹੀਦੀ?
ਉਹ ਤਾਂ ਪਾਰਕਿੰਗ ਵਾਲਿਆਂ ਦੀ ਗਲਤੀ ਹੈ ਜਿਹਨੇ ਪਰਚੀ ਕੱਟ ਰਹੇ ਹੈ।
ਪਰਚੀ ਕੱਟੀ ਹੈ ਪਾਰਕਿੰਗ ਵਾਲਿਆਂ ਨੇ?
ਹਾਂਜੀ।
ਤੇ ਉਹਨਾਂ ਨੂੰ ਉਹਨਾਂ ਨੇ ਦੱਸਿਆ ਨਹੀਂ ਵੀ ਪ- ਗੱਡੀ ਕਿੱਥੇ ਲਾਉਣੀ ਹੈ, ਪਾਰਕਿੰਗ ਕਿੱਥੇ ਹੈ?
ਦੇਖੋ, ਪਰਚੀ ਕੱਟੀ ਹੈ।
ਹਾਂ।
ਆਪਾਂ ਤਾਂ ਕਟਾਈ ਜਦੋਂ ਬਾਹਰ ਲਾ ਦਿੰਦੇ, ਜਗ੍ਹਾ ਹੀ ਨਹੀਂ ਮਿਲਦੀ।
ਹਾਂ, ਫਿਰ ਉਹਨਾਂ ਤੋਂ ਪੁੱਛਿਆ ਨਹੀਂ ਕਿ ਪਾਰਕਿੰਗ ਦੀ ਤਾਂ ਜਗ੍ਹਾ ਹੀ ਨਹੀਂ ਹੈਗੀ, ਕਿੱਥੇ ਕਰਕੇ ਗੱਡੀ ਲਾਵਾਂ?
ਸਾਨੂੰ ਤਾਂ ਪਰਚੀ ਕੱਟ ਕੇ ਦੇ ਦਿੱਤੀ ਜੀ ਉਹਨਾਂ ਨੇ, ਦੱਸਿਆ ਨਹੀਂ ਉਹਨੇ।
ਹਾਂ। ਅਜੇ ਦੱਸਿਆ ਨਹੀਂ।